ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਮਾਤਾ ਬਲਵਿੰਦਰ ਕੌਰ, ਅੰਮ੍ਰਿਤਪਾਲ ਦੀ ਮਾਤਾ। ਅੱਛਾ, ਇਹ ਬੀਬੀ ਜਿਹੜਾ ਤਰਸੇਮਾ ਸੀ ਨਾ ਕਾਂਗਰਸੀ ਸੇਮਾ, ਉਹਦੇ ਘਰ ਵਾਲੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਹਲਕਾ ਪੈਂਦਾ ਸ਼ਾਇਦ ਕਾਲਾ ਅਫਗਾਨਾ, ਉੱਥੇ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਦੋ ਡੇਢ ਸੌ ਬੰਦਾ ਕੁਰਸੀਆਂ ਤੇ ਬੈਠਾ ਸਾਹਮਣੇ, ਤੇ ਇਹ ਬੀਬੀ ਜਗੀਰ ਕੌਰ ਭੱਠਲ ਦੀ ਤਰ੍ਹਾਂ ਖੜੀ ਹੈ। ਖੈਰ ਉਹ ਤਾਂ ਮੁੱਖ ਮੰਤਰੀ ਨੇ, ਪਰ ਉੱਦਾਂ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਦਾਂ ਬੋਤਲ ਪਈ ਹੈ ਮੂਹਰੇ ਪਾਣੀ ਦੀ ਤੇ ਐਨਕਾਂ ਲੱਗੀਆਂ ਨੇ ਕਾਲੀਆਂ, ਕਪਿਲ ਸ਼ਰਮਾ ਦੀ ਮਾਂ ਵਾਂਗੂ ਬੈਗ ਵੀ ਪਾਇਆ ਹੋਇਆ, ਪਰ ਇਹ ਤਾਂ ਪੰਜ ਸੱਤ ਸੌ ਦਾ ਹੋਊਗਾ, ਪਰ ਕਪਿਲ ਸ਼ਰਮਾ ਦੀ ਮਾਂ ਕੋਲੇ ਤਾਂ ਬੈਗ ਜਿਹੜਾ ਪਰਸੋਂ ਮਹਿੰਗਾ ਹੁੰਦਾ। ਅੱਛਾ, ਉੱਥੇ ਕਹਿੰਦੀ ਕੀ ਹੈ? ਬਸ ਕਹਿੰਦੀ ਤੁਸੀਂ ਹੋ ਜਿਹੜੇ ਜਗਦੀ ਜਾਗਦੀ ਜ਼ਮੀਰ ਵਾਲੇ ਆਏ ਹੋ, ਜਾਣੀ ਕਿ ਪੂਰਾ ਪੰਜਾਬ ਬੇਵਕੂਫ ਹੈ, ਪੂਰਾ ਪੰਜਾਬ ਮਰੀ ਜ਼ਮੀਰ ਵਾਲਾ ਹੈ ਇਹਨਾਂ ਦੀ ਨਜ਼ਰ ਵਿੱਚ। ਦੋ ਡੇਢ ਸੌ ਬੰਦਾ ਬੈਠਾ ਹੈ, ਉਹਨਾਂ ਨੂੰ ਕਹਿੰਦੀ ਤੁਸੀਂ ਹੋ ਜਾਗਦੀਆਂ ਜ਼ਮੀਰਾਂ ਵਾਲੇ। ਹੁਣ ਇਹ ਜਾਗਦੀਆਂ ਜ਼ਮੀਰਾਂ ਵਾਲੇ ਕੌਣ ਨੇ? ਇਹਨਾਂ ਵਿੱਚ ਕੁਝ ਤਾਂ ਉਹ ਨੇ ਜਿਹੜੇ ਪ੍ਰੈਗਾ ਦੇ ਕੈਪਸੂਲ ਖਾਂਦੇ ਆ, ਕੁਝ ਕਾਰਡ ਲਾਉਂਦੇ ਆ, ਕੁਝ ਚਿੱਟੇ ਵਾਲੇ ਆ, ਕੁਝ ਦੇ ਸੂਟੇ ਤੇ ਸੂਟਾ ਸੁਲਫਾ ਸੁੱਖਾ ਪੀਣ ਵਾਲੇ ਆ। ਉਹ ਬੰਦੇ ਆ ਇਹਨਾਂ ਵਿੱਚ ਜਿਨ੍ਹਾਂ ਨੂੰ ਇਹ ਜਾਗਦੀਆਂ ਜ਼ਮੀਰਾਂ ਵਾਲੇ ਕਹਿੰਦੇ ਆ। ਇੱਕ ਮੈਂ ਪਖੰਡੀ ਬਾਬਾ ਤਾਂ ਚੱਲ ਨਾ ਕਹਿਣਾ, ਇਹ ਬੂਬਨੇ ਹੁੰਦੇ ਨੇ, ਜਲ ਧਾਰਾ ਕਰਦੇ ਨੇ, ਕੋਤਰ ਸੋ ਘੜਾ ਪਾਉਣਾ, ਥੱਲੇ ਪਹਿਲਾਂ ਕੰਬਲ ਵਸਾਇਆ ਹੋਇਆ ਤੇ ਉੱਪਰ ਵੀ ਇੱਕ ਕੱਪੜਾ ਦੀ ਤਹਿ ਲਾ ਕੇ ਸਿਰ ਤੇ ਰੱਖਿਆ ਹੋਇਆ ਟੁੱਟਣ ਦੇ ਉੱਪਰ, ਤੇ ਉੱਪਰੋਂ ਪਾਣੀ ਪੈਂਦਾ ਠੰਡਾ ਠੰਡਾ, ਅੱਗ ਸਵਾਹ ਪਤਾ ਨਹੀਂ ਕੀ ਖਾਧੀ ਹੋਣੀ ਹੈ। ਤੇ ਲੋਕਾਂ ਦੀ ਨਜ਼ਰ ਵਿੱਚ ਇਹ ਰੱਬ ਨੇ, ਜਾਣੀ ਕਿ ਪਖੰਡਵਾਦ ਪੂਰਾ ਸਿਰੇ ਦਾ। ਚਲੋ ਇਹ ਗੱਲ ਹੋਰ ਪਾਸੇ ਨਾ ਘੁੰਮ ਜੇ, ਮੇਰਾ ਕਹਿਣ ਦਾ ਮਤਲਬ ਜਿਹੜੇ ਇਕੱਠਾਂ ਕੁੱਠਾਂ ਵਿੱਚ ਜਿਹੜੇ ਇੰਨਾ ਜਾ ਕੇ ਮੂਹਰੇ ਜੈਕਾਰੇ ਜਕੂਰੇ ਛੱਡਦੇ ਨੇ ਨਾ, ਤੇ ਇਹ ਜ਼ਿਆਦਾ ਨਸ਼ੇੜੀ ਹੁੰਦੇ ਨੇ। ਭੀੜ ਵਿੱਚ ਬਹੁਤੇ ਲੋਕ ਸਿਆਣੇ ਹੁੰਦੇ ਨਹੀਂ, ਇਹ 'ਚ ਕੋਈ ਦੋ ਰਾਵਾਂ ਨਹੀਂ। ਹੁਣ ਉੱਥੇ ਜਿਹੜੀ ਗੱਲ ਕੀਤੀ ਨਾ ਇਹਨੇ ਬੀਬੀ ਨੇ, ਜਾਣੀ ਕਿ ਰਾਜ ਮਾਤਾ ਨੇ, ਅੰਮ੍ਰਿਤਪਾਲ ਦੀ ਮਾਂ ਬਲਵਿੰਦਰ ਕੌਰ ਨੇ, ਸੇਮੇ ਦੇ ਘਰ ਵਾਲੀ ਬੀਬਾ ਜੀ ਨੇ, ਤੇ ਹੁਣ ਇਹ ਵੀ ਚਾਹੁੰਦੀ ਹੈ ਵੀ ਪਹਿਲਾਂ ਤਾਂ ਦਾਅ ਲੱਗ ਗਿਆ ਸੀ, ਮੁੰਡਾ ਐਮਪੀ ਬਣਾਤਾ, ਵੀ ਹੁਣ ਦੋ ਹਜ਼ਾਰ ਸਤਾਈ ਜਿਹੜਾ ਆਉਣਾ ਇਹਦੇ ਵਿੱਚ ਕੋਈ ਨਾ ਕੋਈ ਇੱਕ ਅੱਧੀ ਐਮ ਐਲ ਏ ਦੀ ਸੀਟ ਵਗੈਰਾ ਮਿਲ ਜੇ, ਜਿੱਤ ਲਈਏ। ਇਹਨਾਂ ਦੀ ਦੌੜ ਬਸ ਇੱਥੋਂ ਤੱਕ ਹੈ, ਇਦੋਂ ਵੱਡੀ ਨਹੀਂ। ਤੇ ਡੀਂਗਾ ਪੰਜਾਬ ਨੂੰ ਬਚਾਉਣਾ ਹੈ। ਕਿੱਦਾਂ ਬਚਾਉਣਾ? ਜਿਵੇਂ ਦੀਪ ਸਿੱਧੂ ਨੇ ਬਚਾਇਆ ਸੀ, ਮੇਰੇ ਮੁੰਡੇ ਅੰਮ੍ਰਿਤਪਾਲ ਨੇ ਬਚਾਇਆ ਸੀ, ਮੇਰੇ ਮੁੰਡੇ ਹੈਪੀ ਨੇ ਬਚਾਇਆ ਸੀ। ਤੇ ਉਹਨਾਂ ਨੇ, ਅੰਮ੍ਰਿਤਪਾਲ ਨੇ, ਦੀਪ ਸਿੱਧੂ ਨੇ ਤੇ ਜਾਂ ਇਹਦੇ ਮੁੰਡੇ ਹੈਪੀ ਨੇ ਪੰਜਾਬ ਕਿੱਦਾਂ ਬਚਾਇਆ ਸੀ? ਜਿਹੜਾ ਮੁੰਡਾ ਹੈਪੀ ਘਰੇ ਬੈਠਾ ਉਹ ਤਾਂ ਚਿੱਟਾ ਲਾਉਂਦਾ, ਚਿੱਟਾ ਲਾਉਂਦਾ ਉਹ ਤਾਂ। ਉਹ ਜਦੋਂ ਨਾ ਕਿਤੇ ਬੇਨਤੀ ਕਰਦਾ ਹੁੰਦਾ, ਹੁਣ ਤਾਂ ਕਿਰਪਾਨ ਲਾਹਤੀ ਉਹਨੇ, ਪਹਿਲਾਂ ਉਹ ਬਿਨਾਂ ਅੰਮ੍ਰਿਤ ਛਕੇ ਤੋਂ ਕਿਰਪਾਨ ਪਾ ਕੇ ਘੁੰਮਦਾ ਰਿਹਾ, ਹੁਣ ਉਹਦੀਆਂ ਅੱਖਾਂ ਐਦਾਂ ਟੱਡੀਆਂ ਹੁੰਦੀਆਂ ਨੇ ਜਿਵੇਂ ਨਸ਼ਾ ਪੱਤਾ ਜ਼ਿਆਦਾ ਖਾਧਾ ਹੁੰਦਾ। ਮੈਂ ਬੇਨਤੀ ਕਰਦਾ ਪੰਥ ਨੂੰ ਬਚਾਉਣਾ ਤੁਸੀਂ, ਤੇ ਇਹ ਹੁਕਮ ਹੈ ਭਾਈ ਸਾਹਿਬ ਦਾ, ਤੁਸੀਂ ਜਾਓ ਉੱਥੇ ਪ੍ਰੈਸ ਕਾਨਫਰੰਸ ਕਰੋ ਜਾ ਕੇ। ਐਦਾਂ ਪੂਰਾ ਪਤਾ ਹੁੰਦਾ ਵੀ ਹੁਣ ਡੱਕਿਆ ਹੋਇਆ ਹੈ। ਤੇ ਜਿਹੜਾ ਨਸ਼ੇੜੀ ਜੇਲ੍ਹ 'ਚ ਬੈਠਾ ਉਹਨੂੰ ਪਤਾ ਨਹੀਂ ਕਿਹੜਾ ਪੋਇਜ਼ਨ, ਜ਼ਹਿਰ ਹੀ ਹੁੰਦਾ, ਉਹ ਸਲੋ ਸਲੋ ਕਰਕੇ ਦੇ ਰਹੇ ਨੇ, ਸਲੋਨੀ ਸਲੋਨੀ, ਹੌਲੀ ਹੌਲੀ, ਇੰਗਲਿਸ਼ ਦੇ ਵਰਡ ਥੋੜੇ ਬਹੁਤੇ ਆਉਣ ਲੱਗ ਗਏ ਮੈਨੂੰ, ਉਹ ਦੇ ਰਹੇ ਨੇ ਹੁਣ ਵੀ ਜਾਣੀ ਕਿ ਐ ਮੱਕੂ ਠੱਪ ਦੇਣਗੇ ਚੰਗੀ ਤਰ੍ਹਾਂ। ਇਹ ਉਹ ਨੇ ਜਿਹੜੇ ਕਹਿੰਦੇ ਸੀ ਸਾਨੂੰ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ, ਇਹ ਉਹ ਨੇ। ਤੇ ਦੀਪ ਸਿੱਧੂ ਨੇ ਜਿਹੜੀਆਂ ਕਰਤੂਤਾਂ ਕੀਤੀਆਂ ਨੇ, ਕਈ ਬੰਦੇ ਗੁੱਸਾ ਕਰਦੇ ਨੇ, ਵੈਸੇ ਹੁਣ ਹਟ ਗਏ। ਘਰ ਵਾਲੀ ਉਹਦੇ ਹੈਗੀ ਸੀ, ਜਾਣੀ ਕਿ ਮੈਰਿਜ ਹੋਈ ਸੀ, ਕੁੜੀ ਹੈਗੀ ਸੀ ਵਾਹਵਾ ਉਮਰ ਦੀ, ਦੁਬਾਰਾ ਉਹਨੇ ਮੈਰਿਜ ਕਰਵਾਈ ਔਰ ਸੈਟਅਪ ਕਰਕੇ ਜਿਹੜਾ ਬੰਬੇ ਤੋਂ ਪੱਚੀ ਤੀਹ ਕਰੋੜ ਦੀ ਠੱਗੀ ਮਾਰੀ ਸੀ ਤੇ ਉਹ ਇੱਥੇ ਲਿਆ ਕੇ ਲਾ ਬੈਠਾ। ਜਦੋਂ ਸਾਰਾ ਕੁਛ ਲੁਟਾ ਹੋ ਗਿਆ, ਉਦੋਂ ਬਾਅਦ ਦੇ ਵਿੱਚ ਫਿਰ ਪੰਜਾਬ ਦਾ ਚਿਹਰਾ ਮੁੱਖ ਮੰਤਰੀ ਦਾ ਬਣਨ ਲਈ ਪੇਪਰ ਵੇਲੇ ਕਾਫੀ ਕੁਛ ਕੀਤਾ। ਉਦੋਂ ਬਾਅਦ ਦੇ ਵਿੱਚ ਘੋਗਾ ਚਿੱਤ ਹੋ ਗਿਆ, ਐਕਸੀਡੈਂਟ ਹੋਇਆ, ਪਤਾ ਨਹੀਂ ਕਿੱਦਾਂ ਹੋਇਆ ਸੀ, ਉਹ ਤਾਂ ਨਹੀਂ ਜਾਣਾ। ਫਿਰ ਬਾਅਦ ਦੇ ਵਿੱਚ ਸ਼ਹੀਦ ਕਿਹਾ ਗਿਆ। ਯਾਨੀ ਕਿ ਉਹੀ ਮੱਤਾਂ ਹੁਣ ਰਾਜ ਮਾਤਾ ਕਹਿੰਦੇ ਵੀ ਤੁਸੀਂ ਉਦਾਂ ਬਣੋ, ਉਦਾਂ ਬਣੋ ਵੀ ਵੱਧ ਤੋਂ ਵੱਧ ਤੁਹਾਡੇ ਲੇਡੀਜ਼ ਨਾਲ, ਜਨਾਨੀਆਂ ਦੇ ਨਾਲ ਚੱਕਰ ਵਗੈਰਾ ਹੋਣੇ ਚਾਹੀਦੇ, ਦੂਜੇ ਦੂਜੇ ਵਿਆਹ ਹੋਣੇ ਚਾਹੀਦੇ ਆ, ਨਸ਼ਿਆਂ ਦੀ ਤੁਹਾਨੂੰ ਵਰਤੋਂ ਕਰਨ ਲਈ ਖੁੱਲ੍ਹ ਹੈਗੀ ਆ, ਐਸ ਡਰੱਗ, ਜਾਣੀ ਕਿ ਇੱਦਾਂ ਦੀਆਂ ਟਿੰਡਰ ਐਪਾਂ ਤੇ ਤੁਸੀਂ ਅਯਾਸ਼ੀਆਂ ਕਰੋ, ਗੈਂਗਸਟਰਾਂ ਦੇ ਨਾਲ ਤੁਹਾਡੇ ਸੰਬੰਧ ਹੋਣ, ਇੱਦਾਂ ਪੰਜਾਬ ਨੂੰ ਬਚਾਉਣ ਵਾਸਤੇ ਉਪਰਾਲਾ ਕਰੋ।
ਔਰ ਜਿਹੜਾ ਦੋ ਡੇਢ ਸੌ ਬੰਦਾ ਬੈਠਾ ਉਹ ਮਰੀ ਜਾਗਦੀਆਂ ਜ਼ਮੀਰਾਂ ਵਾਲਾ ਹੈ ਤੇ ਪੂਰਾ ਪੰਜਾਬ ਮਰੀਆਂ ਜ਼ਮੀਰਾਂ ਵਾਲਾ ਹੈ। ਇਹ ਹਰਾਮਖੋਰੀਆਂ ਇਹਨਾਂ ਦੀ। ਤੇ ਹੁਣ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਵੀ ਕਿੱਦਾਂ ਕਰੀਏ, ਕਿਵੇਂ ਕੋਈ ਗੁੱਲੀ ਦਣ ਪਵੇ। ਪਹਿਲਾਂ ਤਾਂ ਦਾਅ ਲੱਗ ਗਿਆ ਸੀ, ਲੋਕਾਂ ਨੂੰ ਇੰਨੀ ਸਮਝ ਹੈ ਨਹੀਂ ਸੀ, ਵੋਟਾਂ ਵਾਟਾਂ ਪਾਤੀਆਂ ਅਗਲਿਆਂ ਨੇ, ਤੇ ਹੁਣ ਮੁਸ਼ਕਲ ਹੈ। ਹੁਣ ਇਹਨਾਂ ਦਾ ਕੰਮ ਕੀ ਹੈ ਵੀ ਰੌਲਾ ਰੱਟਾ ਪਾਓ, ਉਗਰਾਹੀਆਂ ਗਰੂਹੀਆਂ ਕਰ ਲਓ ਉਦੋਂ ਨੂੰ, ਬਸ ਆਹ ਮਕਸਦ ਹੈ ਇਹਨਾਂ ਦਾ। ਇਹ ਕਾਲਾ ਫਗਾਨੇ ਏਰੀਏ ਦੇ ਵਿੱਚ, ਹਲਕੇ ਦੇ ਵਿੱਚ ਜਾਣੀ ਕਿ ਇਕੱਠ ਕੀਤਾ, ਕੁਰਸੀਆਂ ਤੇ ਬੈਠੇ ਨੇ ਮੂਹਰੇ ਤੇ ਉੱਥੇ ਨਾਅਰੇ ਵੀ ਲਾਏ ਹੋਣਗੇ, ਹਕੂਮਤ ਧੱਕਾ ਕਰਦੀ ਹੈ, ਅਸੀਂ ਗੁਲਾਮ, ਸਾਨੂੰ ਆਜ਼ਾਦੀ ਦਿਓ। ਤੇ ਹੁਣ ਇਹ ਰਾਜ ਮਾਤਾ ਨੇ ਕਮਾਂਡ ਸੰਭਾਲੀ ਹੋਈ ਹੈ। ਮਤਲਬ ਪਹਿਲਾਂ ਤਾਂ ਉਹ ਭਿੰਡਰਾਂ ਵਾਲਾ ਹੁੰਦਾ ਸੀ ਤੇ ਹੁਣ ਭਿੰਡਰਾਂ ਵਾਲੀਆਂ ਵੀ ਪੈਦਾ ਹੋ ਗਈਆਂ ਇਹ। ਪਹਿਲਾਂ ਉਹਨੇ ਅੱਧਾ ਪੰਜਾਬ ਮਰਵਾਤਾ, ਖਾੜਕੂਵਾਦ ਵਿੱਚ ਮਰ ਗਿਆ, ਅੱਤਵਾਦ ਵਿੱਚ, ਤੇ ਕੁਛ ਪੁਲਿਸ ਨੂੰ ਮਾਰਤਾ, ਪੁਲਿਸ ਨੇ ਖਾੜਕੂ ਬਣਾ ਕੇ ਮਾਰਤੇ, ਉਦੋਂ ਪੰਜਾਬ ਦਾ ਮਲੀਆਮੇਟ ਹੋਇਆ। ਤੇ ਫਿਰ ਉਦੋਂ ਪਹਿਲਾਂ ਉਹਨੇ ਜੂਨ ਚੁਰਾਸੀ ਵਿੱਚ ਜਿਹੜਾ ਅਟੈਕ ਹੋਇਆ ਉਹਦੀਆਂ ਕਰਤੂਤਾਂ ਕਰਕੇ, ਯਾਨੀ ਕਿ ਉਦੋਂ ਦਾ ਪੱਟਿਆ ਹੋਇਆ ਪੰਜਾਬ ਹਲੇ ਤੱਕ ਰਾਸ ਨਹੀਂ ਆਇਆ। ਉਹ ਖਮਿਆਜਾ ਜਿਹੜਾ ਤੁਹਾਨੂੰ ਭੁਗਤਣਾ ਪੈ ਰਿਹਾ ਨਾ, ਤੇ ਉਹਦੀ ਭਰਪਾਈ ਹਲੇ ਤੱਕ ਹੋਈ ਨਹੀਂ, ਯਾਨੀ ਕਿ ਕਿੰਨਾ ਪੰਜਾਬ ਦਾ ਨੁਕਸਾਨ ਹੋਇਆ। ਹੁਣ ਇਹ ਭਿੰਡਰਾਂ ਵਾਲੀਆਂ ਜੰਮੀਆਂ ਹੋਈਆਂ ਨੇ, ਇੱਕ ਤਾਂ ਬੀਬੀ ਇਹ ਹੋਈ ਹੈਗੀ ਹੈ, ਇੱਕ ਦੋ ਹੋਰ ਬੀਬੀਆਂ ਹੈਗੀਆਂ ਨੇ। ਬਸ ਵੱਡੀ ਕਿਰਪਾਨ ਪਾ ਲਓ, ਚਿੱਟਾ ਉਹ ਕਹਿੰਦੇ ਜੈਂਪਰ ਤੇ ਕੁੜਤੀ, ਜਾਣੀ ਕਿ ਲੇਡੀ ਸੂਟ ਚਿੱਟਾ ਪਾ ਲਓ, ਐਂ ਲੱਗੇ ਵੀ ਹਾਂ ਮੈਂ ਜਥੇਦਾਰਨੀ ਹਾਂ। ਨੀਲੀ ਚੁੰਨੀ ਲੈ ਲਓ, ਐਨਕਾਂ ਲਾ ਲਓ, ਠੀਕ ਹੈ, ਤੇ ਨਾਲ ਟਿਸ਼ੂ ਪੇਪਰ ਰੱਖ ਲਓ ਵਿੱਚ ਹੱਥ ਹੁੱਥ ਪੂੰਝਣ ਵਾਸਤੇ। ਐ ਪੂਰਾ ਜਾਮ ਧਾਮ ਕਰਕੇ ਰੱਖਣਾ ਪੈਂਦਾ ਨਾ ਵੀ ਅਸੀਂ ਲੀਡਰ ਹਾਂ ਹੁਣ, ਅਸੀਂ ਪੰਜਾਬ ਦੇ ਵਾਰਸ ਹਾਂ, ਵੀ ਜੇ ਅਸੀਂ ਨਾ ਹੋਈਏ ਪੰਜਾਬ ਤਾਂ ਹੁਣ ਨੂੰ ਖਤਮ ਹੋ ਜਾਣਾ ਸੀ। ਇੱਦਾਂ ਲੋਕਾਂ ਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਯਾਨੀ ਕਿ ਗੁੰਮਰਾਹ ਕਿੱਦਾਂ ਕਰਨਾ, ਇਹ ਲੋਕ ਪੂਰੇ ਪੈਂਤੜੇ ਸਿੱਖ ਚੁੱਕੇ ਆ। ਇਹ ਰਾਜਮਾਤਾ ਦੀ ਗੱਲ ਕੀਤੀ ਹੈ, ਯਾਨੀ ਕਿ ਅੰਮ੍ਰਿਤਪਾਲ ਦੀ ਮਾਂ ਸੇਮੇ ਦੇ ਘਰ ਵਾਲੀ, ਜਮਾਂਦਰੂ ਇਹ ਕਾਂਗਰਸ ਕਾਂਗਰਸੀ ਰਹੇ ਨੇ। ਤੇ ਖਡੂਰ ਸਾਹਿਬ ਤੇ ਨਾ ਇਹਨਾਂ ਨੇ ਪੂਰਾ ਜ਼ੋਰ ਲਾਇਆ ਸੀ ਬੀਬੀ ਖਾਲੜਾ ਨੂੰ ਕਿਵੇਂ ਹਰਾਇਆ ਜਾਵੇ। ਕਾਂਗਰਸੀ ਖਹਿਰੇ ਨੇ ਬੀਬੀ ਖਾਲੜਾ ਨੂੰ ਉੱਥੇ ਇਲੈਕਸ਼ਨ ਲੜਾਈ ਤੇ ਇਹਦੇ ਚਾਚੇ ਤਾਏ ਅੰਮ੍ਰਿਤਪਾਲ ਦੇ ਭਾਪਾ ਵਿੱਚ ਹੀ ਸੀ, ਇਹ ਰਾਜਮਾਤਾ ਵਿੱਚ ਹੀ ਸੀ ਬੀਬੀ ਖਾਲੜਾ ਨੂੰ ਹਰਾਉਣ ਵਾਸਤੇ। ਤੇ ਹੁਣ ਇਹ ਪੰਥ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਠੇਕਾ ਲਿਆ ਹੋਇਆ, ਤੁਰੇ ਹੋਏ ਨੇ ਹੁਣ। ਜਾਣੀ ਕਿ ਹਰੇਕ ਬੰਦੇ ਕੋਲੇ ਬੈਗ ਪਾਇਆ ਹੋਇਆ, ਜੇ ਬੀਬੀ ਹੈ ਤਾਂ ਉਹਦੇ ਕੋਲੇ ਪਰਸ ਹੈ, ਦੂਜਿਆਂ ਕੋਲੇ ਬੈਗ ਨੇ, ਨਾਲ ਰਸੀਦ ਬੁੱਕਾਂ ਨਾਲ ਰੱਖੀਆਂ ਨੇ। ਪਾਰਟੀ ਜੁਆਇਨ ਕਰੋ, ਸੌ ਰੁਪਈਆ ਉਹਦਾ ਕੱਟੋ, ਫਿਰ ਪਾਰਟੀ ਫੰਡ ਦਿਓ, ਹਜ਼ਾਰ ਰੁਪਈਆ ਉਹ ਕੱਢੋ। ਜਾਣੀ ਕਿ ਪੰਜਾਬ ਨੂੰ ਲੁੱਟਣ ਵਾਸਤੇ ਲੱਗੇ ਹੋਏ ਆ ਚਾਰ ਚੁਫੇਰਿਓਂ। ਪੰਜਾਬ ਨੂੰ ਲੁੱਟਣ ਵਾਲੇ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਏ ਆ। ਬਹੁਤਾ ਨਾ ਬੋਲਣ, ਇਹ ਉਹ ਨੇ।
ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਪੰਜਾਬ ਲਈ ਇੱਕ ਪਰਸੈਂਟ ਵੀ ਕੁਛ ਨਹੀਂ ਕੀਤਾ, ਇੱਕ ਪਰਸੈਂਟ ਵੀ। ਲੁੱਟਿਆ, ਘਸੁੱਟਿਆ, ਨੌਜਵਾਨਾਂ ਨੂੰ ਮਰਵਾਇਆ, ਅੱਤਵਾਦ ਫੈਲਾਇਆ ਗਿਆ, ਤੇ ਹੁਣ ਫੇਰ ਇਹ ਉਦਾਂ ਦੀ ਭੱਠੀ ਧੁਖਾ ਕੇ, ਅੱਗ ਮਚਾ ਕੇ ਪੰਜਾਬ ਨੂੰ ਉਹਦੇ ਵਿੱਚ ਝੋਖਣ ਲੱਗੇ ਨੇ, ਜਾਣੀ ਕਿ ਲਾਂਬੂ ਲਾਉਣ ਲੱਗੇ ਨੇ ਜੇ ਅਸਲ ਪੁੱਛੋ ਇਹ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।